ਗੁਰਦਾਸਪੁਰ ਦੇ ਵਿੱਚ ਚੋਰਾਂ ਦੇ ਹੌਸਲੇ ਹੋਏ ਬਲੰਦ ਬੱਬਰੀ ਬਾਈਪਾਸ ਜੀਟੀ ਰੋਡ ਤੇ 24 ਘੰਟੇ ਲੱਗੇ ਰਹਿਣ ਵਾਲੇ ਹਾਈ ਟੈਕ ਪੁਲਿਸ ਨਾਕੇ ਤੋਂ ਕੁਝ ਹੀ ਦੂਰੀ ਤੇ ਖਾਦ ਸਟੋਰ ਦੀ ਕੰਧ ਪਾੜ ਕੇ ਚੋਰਾਂ ਨੇ ਲੱਖਾਂ ਰੁਪਏ ਦਾ ਸਾਮਾਨ ਕੀਤਾ ਚੋਰੀ ਚੋਰ ਦਵਾਈਆਂ ਐਲਈਡੀ ਅਤੇ ਗੈਸ ਸਿਲੰਡਰ ਲੈ ਕੇ ਹੋਏ ਰਫੂ ਚੱਕਰ ਸਵੇਰੇ ਦੁਕਾਨਦਾਰ ਨੇ ਜਦੋਂ ਦੁਕਾਨ ਤੇ ਆ ਕੇ ਦੇਖਿਆ ਤਾਂ ਸਾਰਾ ਹੀ ਸਮਾਨ ਖਿਲਰਿਆ ਪਿਆ ਸੀ ਜਿਸ ਤੋਂ ਬਾਅਦ ਉਸ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਫਿਲਹਾਲ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਭਾਜੀ ਮੇਰਾ ਨਾਮ ਅਮਿਤ ਕੁਮਾਰ ਜੇ ਤੇ ਆਪਣੀ ਦੁਕਾਨ ਦਾ ਨਾਮ ਹੈ ਜੀ ਬਿਆਸਥੀ ਸਟੋਰ ਤੇ ਅੱਜ ਜਦੋਂ ਦੁਕਾਨ ਆਪਣੀ ਭਾਜੀ ਇੱਥੇ ਪੈਣਦੀ ਆ ਬਾਈਪਾਸ ਪੈਂਟਾ ਕੋ ਕ੍ਰਿਸਟਲ ਫਾਰਮ ਦੇ ਲਾਗੇ ਬਬਰੀ ਅੱਟਾ ਪੈਣਾ ਆ ਤੇ ਅੱਜ ਜਦੋਂ ਸਵੇਰੇ ਆ ਕੇ ਮੈਂ ਤਾਲੇ ਖੋਲ ਕੇ ਦੇਖਿਆ ਆ ਤੇ ਤਾਲੇ ਨੋਰਮਲੀ ਤਾਲਿਆਂ ਨੂੰ ਕੁਝ ਨਹੀਂ ਹੋਇਆ ਤਾਂ ਹੀ ਤਾਲੇ ਖੋਲੇ ਆ ਤਾਲੇ ਖੋਲ ਕੇ ਜਦੋਂ ਅੰਦਰ ਐਂਟਰੀ ਕੀਤੀ ਤੇ ਸਾਹਮਣੇ ਜਦੋਂ ਖਾਨੇ ਦੇਖਿਆ ਤੇ ਪੂਰੀ ਚੰਗੀਆਂ ਤੇ ਸਾਰੇ ਖਾਲੀ ਹੋਏ ਇਥੇ ਹੀ ਤੇ ਜਦੋਂ ਸਾਹਮਣੇ ਦੇਖਿਆ ਫਿਰ ਮੈਨੂੰ ਚਲ ਕੋਈ ਆ ਭੀ ਆ ਭੀ ਚੋਰੀ ਹੋਈ ਆ ਅੰਦਰ ਤੇ ਫਿਰ ਹੌਲੀ ਹੌਲੀ ਜਦੋਂ ਅੰਦਰ ਜਾ ਕੇ ਦੇਖਿਆ ਤੇ ਹੌਲੀ ਹੌਲੀ ਚੀਜ਼ਾਂ ਦਾ ਪਤਾ ਲੱਗਾ ਵੀ ਕਿਹੜੀ-ਕਿਹੜੀ ਚੀਜ਼ਾਂ ਆਪਣੀਆਂ ਗਾਇਬ ਹੋਈਆਂ ਨੇ ਤੇ ਪਿੱਛੋਂ ਦੀ ਦੀਵਾਰ ਪਾੜ ਕੇ 9 ਇੰਚੀ ਪੜਦਾ ਸੀ ਭਾਜੀ ਕੰਧ ਦਾ ਉਹ ਵੀ ਪਾੜ ਕੇ ਤੇ ਉੱਥੋਂ ਦੀ ਪਿੱਛੋਂ ਦੀ ਐਂਟਰ ਹੋਏ ਆ ਤੇ 4 ਇੰਚ ਵੀ ਪੜਦਾ ਹੁੰਦਾ ਤਾਂ ਵੀ ਮੰਨੇ ਜਾਣਾ ਚੰਗੀ ਦੀ ਨਾਲ ਅਗਲੇ ਇੱਕ ਇਹ ਚੀਜ਼ ਦਾ ਕੋਈ ਡਰ ਨਹੀਂ ਉਹਨਾਂ ਨੂੰ ਆਪਣੇ ਤਸੱਲੀ ਨਾਲ ਅਗਲੇ ਉਹ ਪਾੜ ਕੇ ਕੰਦ 9 ਇੰਚ ਦੀ ਫਿਰ ਅੰਦਰ ਐਂਟਰ ਹੋਏ ਆ ਕੱਲੀ-ਕੱਲੀ ਚੀਜ਼ ਉਹਨਾਂ ਨੇ ਪ੍ਰਿੰਟ ਵੇਖ ਕੇ ਜਿੰਨਾਂ ਚੀਜ਼ਾਂ ਦਾ ਪ੍ਰਿੰਟ ਜ਼ਿਆਦਾ ਸੀ ਉਹ ਚੀਜ਼ਾਂ ਲੈ ਕੇ ਗਏ ਆ ਦੂਜੀਆਂ ਛੋਟੇ ਜਿਹੜੇ ਪ੍ਰਿੰਟ ਸੀ ਉਹਨਾਂ ਦੇ ਰਹਿਣਤੀ ਆ ਉਹਨਾਂ ਨੇ ਤਕਰੀਬਨ ਉਹ ਤਾਂ ਸਾਰੀ ਖਾਲੀ ਕਰਕੇ ਭਜੀ ਖੰਨੇ ਤੇ ਨੁਕਸਾਨ ਤਾਂ ਕਾਫੀ ਹੋ ਗਿਆ ਭਜੀ LED ਹੀ ਤੇ ਕੈਮਰੇ ਲਈ ਮਾਂ ਦੀ ਸੋਚੀ ਐਲਈਡੀ ਲਾਈ ਦੀ ਤੇ ਉਹ ਵੀ ਲੈ ਕੇ ਸਿਲੰਡਰ ਹੀ ਇੱਕ ਆਪਣੇ ਨੂੰ ਯੂਜ਼ ਕਰ ਲਈ ਰੱਖਿਆ ਆਪਣੇ ਚਾਹ ਪਾਣੀ ਲਈ ਉਹ ਵੀ ਲੈ ਕੇ ਤੇ ਗੱਲੇ 'ਚ ਹੀ ਕੈਸ਼ ਪਈ ਪਰਤੀਆਂ ਪੁੱਟੀਆਂ ਗੱਲੇ 'ਚ ਹੁੰਦੀਆਂ ਹੁੰਦੀਆਂ ਜਾਂ 1500 ਉਹ ਰੱਖੇਦਾ ਹੀ ਤੇ ਦਵਾਈਆਂ ਦਾ ਜਿਆਦਾ ਮੇਲ ਨੁਕਸਾਨ ਦਵਾਈਆਂ ਦਾ ਹਟਾ ਕਿਉਂਕਿ ਦਵਾਈਆਂ ਬਹੁਤ ਮਹਿੰਗੀਆਂ ਨੇ ਆਪਣੇ ਕੋਸ਼ਲੀ ਨੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਫੜਿਆ ਜਾਏ ਤੇ ਤਾਂ ਕਿ ਜੋ ਮੇਰੇ ਨਾਲ ਹੋਇਆਗਾ ਕਿ ਹੋਰ ਨਾਲ ਨਾ ਹੋਏ ਤੰਮੀ ਨੂੰ ਵੀ ਸਾਥ ਮਿਲ ਜੇ ਪਿਛਲੇ ਪਾਸੇ ਭਾਈ ਖਾਲੀ ਆ ਆਪਣੇ ਨਾ ਪੈਲੀਆਂ ਆ ਤੇ ਉਹ ਪਿਛਲੇ ਪਾਸੇ ਖਲੋ ਕੇ ਉਹਨਾਂ ਨੇ ਤੋੜੀ ਆ ਆਏ ਪਤਾ ਨਹੀਂ ਕਾਹਦੇ ਤੇ ਆ ਮੈਂ ਕਿਹਾ ਜਿੱਥੋਂ ਤੱਕ ਪਤਾ ਲੱਗਾ ਟੂ ਵੀਲਰ ਤੇ ਆਏ ਆ ਕਿਉਂਕਿ ਇਹਨਾਂ ਨੇ ਪੇਟੀ ਹਾਂ ਕਿਉਂਕਿ ਜਿਹੜੀਆਂ ਬੰਦ ਪੇਟੀਆਂ ਹੀ ਨਾ ਬੰਦ ਪੇਟੀਆਂ ਉਹਨਾਂ ਨੇ ਘੱਟਾ ਇੱਥੇ ਸੁੱਟ ਗਏ ਆ ਬੋੜੇ ਖਾਲੀ ਕੀਤੇ ਆ ਖਾਦ ਵਾਲੇ ਉਹਦੇ ਵਿੱਚ ਬੋਤਲਾਂ ਪਾ ਕੇ ਨਾ ਖਾਲੀ ਘੱਟਾ ਇੱਥੇ ਸੁੱਟ ਕੇ ਬੋਤਲਾਂ ਪਾ ਕੇ ਲੈ ਗਏ ਆ ਉਹ ਤੋਂ ਚੱਕ ਹੁੰਦਾ ਵੀ ਮੋਟਰਸਾਈਕਲ ਤੇ ਆਏ ਨੇ ਤੇ ਦੋ ਤੋਂ ਤਿੰਨ ਜਾਣੇ ਹੋ ਸਕਦੇ ਨੇ ਦੇ ਹਿਸਾਬ ਨਾਲ ਇਹਨਾਂ ਨੇ ਖਾਲੀ ਕੀਤੀ ਆ ਸਵੇਰੇ ਜਦੋਂ ਆ ਕੇ ਜਿੱਦਾਂ ਆਪਾਂ ਸਵੇਰੇ ਦਿੱਲੀ ਆਈਦਾ ਆ ਦਿੱਲੀ ਬੇਸ ਤੇ ਜਦੋਂ ਦੁਕਾਨ ਖੁੱਲੀ ਆ ਉਦੋਂ ਫਿਰ ਪਤਾ ਲੱਗਾ ਆਪਾਂ ਨੂੰ ਕਿ ਚੋਰੀ ਹੋ ਗਈ ਇੱਥੇ ਸ਼ਿਕਾਇਤ ਕਰਤੀ ਆ ਜੀ ਸਾਬ ਨੇ ਫੋਨ ਆਇਆ ਵੀ ਆ ਲ ਕੇ ਦੇਖਦੇ ਹੁਣ ਦੇਖਦੇ ਆ ਵੀ ਬਿੱਲ ਸਾਦਾ ਕਿਉਂਕਿ ਆਪਣਾ ਸਾਰਾ ਮਾਲ GST ਤੇ ਹੁੰਦਾ ਪੱਕੇ ਬਿੱਲਾਂ ਤੇ ਹੁੰਦਾ ਉਹ ਸਾਦਾ ਅੰਦਾਜ਼ਾ ਲੱਗ ਜੂਗਾ ਆਪਣਾ ਐਸਟੀਮੇਟ ਜਿੰਨਾ ਵੀ ਹੈ ਸਾਦਾ ਲੱਗ ਜੂਗਾ ਨਵੀਂ ਨਵੀਂ ਦੁਕਾਨ ਮੇਰੇ ਵੀ ਸਾਲ ਹੋਇਆ ਜੇ ਤੇ ਹੁਣ ਨਵੀਂ ਨਵੀਂ ਦੁਕਾਨਦਾਰੀ ਆ ਜੇ ਪਹਿਲੇ ਸਾਲ ਚ ਮੇਨੂੰ ਆ ਘਾਟਾ ਪੈ ਗਿਆ ਤੇ ਆਪਾਂ ਨੇ ਫਿਰ ਬੱਚਿਆਂ ਨੂੰ ਬਾਹਰ ਹੀ ਅੱਗੇ ਗਾੜੀ-ਗਾੜੀ ਬਾਹਰ ਹੀ ਆਪਾਂ ਸੋਚਦੇ ਹਾਂ ਬਾਹਰ ਚਲੀਏ ਬਾਹਰ ਚਲੀਏ ਇੱਥੇ ਕੀ ਹੈ ਫਿਰ ਇੱਥੇ ਕੁਝ ਵੀ ਨਹੀਂ ਹੈ ਤੇ ਤੁਹਾਡੇ ਸਾਹਮਣੇ ਜੋ ਹੋਇਆ ਹੁਣ ਵੀ ਬਿਊਰੋ ਰਿਪੋਰਟ ਪਰਕ ਟੀਵੀ ਗੁਰਦਾਸਪੁਰ